ਓਏ ਆ ਜਾਓ ਬਾਈ ਗਰਾਊਂਡ 'ਤੇ ਯਾਰ, ਕਮੇਟੀ ਦੇ ਫੋਨ ਆ ਜਾਂਦੇ, ਆਪਣਾ ਮੈਚ ਆ, ਨਾ ਗਰੁੱਪ 'ਚ ਬੋਲਦੇ ਆ, ਨਾ ਫੋਨ ਚੱਕਦੇ ਆ ਯਾਰ, ਟੀਮ ਹੀ ਨਾ ਭਰਿਆ ਕਰੋ।
ਕਿਉਂ ਬਾਈ, ਕਿਵੇਂ ਆ?
ਕੀ ਹਾਲ ਬਾਈ?
ਠੀਕ ਆ, ਆ ਗਏ?
ਆ ਗਏ ਬਾਈ।
ਔਰ ਤੁਸੀਂ ਵੀ ਲੇਟ ਹੋ ਜਾਂਦੇ ਹੋ ਯਾਰ।
ਉਹ ਬਾਈ ਯਾਰ ਟਾਈਮ ਲੱਗ ਗਿਆ ਥੋੜਾ ਯਾਰ।
ਉਹਨਾਂ ਨੂੰ ਕਰਿਆ ਨਹੀਂ ਫੋਨ ਹੁਣ ਫੋਨ ਦੀ ਮਨਦੀਪ ਤੇ ਮਿੰਟੂ ਨੂੰ?
ਉਹ ਬਾਈ ਗਰੁੱਪ 'ਚ ਬੋਲਿਆ ਸੀ ਮੈਂ, ਕੋਈ ਨੇ ਜਵਾਬ ਹੀ ਨਹੀਂ ਦਿੱਤਾ।
ਹਾਂ,
ਮੈਂ ਫੋਨ ਲਾ ਲਏ ਬਾਈ ਤਿੰਨ ਚਾਰ, ਨਾ ਉਹ ਚੱਕਦੇ ਹੈਗੇ ਯਾਰ।
ਪਰ ਯਾਰ ਟੀਮ ਭਰਨ ਦਾ ਕੀ ਫਾਇਦਾ, ਆਪਾਂ ਲੇਟ ਹੀ ਜਾਣਾ, ਮੁੜ ਕੇ ਤੇ ਕਮੇਟੀ ਦਾ ਮਿੰਨਤਾਂ ਕਰੀ ਜਾਂਦੇ ਆਪਾਂ, ਅਗਲੇ ਨੇ ਤਾਂ ਕਹਿਣਾ ਹੀ ਆ ਵੀ ਜਦੋਂ ਆਪਾਂ ਲੇਟ ਜਾਂਦੇ ਆਗੇ।
ਹੋਰ ਬਾਈ।
ਚੱਲ ਫਿਰ ਘਰੇ ਚੱਲ ਵੜਦੇ ਆ ਬਾਈ, ਠਾ ਲਿਆਉਣੇ ਉਹਨਾਂ ਨੂੰ, ਚੱਲ ਵੜਨਗੇ।
ਉਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਯਾਰ, ਘਰੋਂ ਲੈ ਕੇ ਚੱਲੋ, ਘਰੇ ਛੱਡ ਕੇ ਜਾਓ ਉਹਨਾਂ ਨੂੰ ਯਾਰ।
ਚੱਲ ਕੋਈ ਨਾ ਬਾਈ, ਟੂਰਨਾਮੈਂਟ ਆਉਂਦੀ ਮਸਾਂ ਟੂਰਨਾਮੈਂਟ ਆਉਂਦਾ ਯਾਰ।
ਚੱਲ ਫਿਰ ਵਗ ਜਾਂਦੇ ਘਰੇ ਉਹਨਾਂ ਦੇ।
ਪਹਿਲਾਂ ਗਰਾਊਂਡ 'ਚ ਆਉਣ ਵੇਲੇ ਮਿੰਨਤਾਂ ਜੇ ਆਉਂਦੇ, ਇੱਥੇ ਫੋਨਾਂ ਤੇ ਲੱਗੇ ਰਹਿੰਦੇ ਆ ਕੇ।
ਹੋਰ
ਚਲੋ ਆ ਜਾਓ, ਹੋਰ ਆ ਜਾਓ।
ਚੱਲ ਗਏ ਫਿਰ ਹੁਣ?
ਚੱਲ ਬਾਈ ਫਿਰ ਚੱਲੀਏ, ਲੇਟ ਹੋਈ ਜਾਂਦੇ ਆਪਾਂ।
ਆ ਜਾਓ ਯਾਰ। ਲੈ ਆ ਪਿਆ ਸੁੱਤਾ ਤਾਂ ਬਾਬੂ ਜੀ ਬਣਿਆ।
ਠਾਓ ਮੈਚ।
ਓਏ ਟੂਰਨਾਮੈਂਟ ਤੇ ਨਹੀਂ ਜਾਣਾ?
ਕੀ ਹੋ ਗਿਆ ਬਾਈ ਯਾਰ?
ਟੂਰਨਾਮੈਂਟ ਤੇ ਨਹੀਂ ਜਾਣਾਗਾ?
ਉਹ ਟੂਰਨਾਮੈਂਟ ਤੇ ਬਾਈ ਯਾਰ ਮੇਰੀ ਤਾਂ ਨੀਂਦ ਹੀ ਨਹੀਂ ਪੂਰੀ ਹੋਈ ਯਾਰ।
ਲੈ ਕਰ ਲੋ ਕਿਉਂ ਨੂੰ ਭਾਂਡਾ, ਨਾ ਫੋਨ ਚੱਕਦਾ ਨਾ ਕੋਈ ਗਰੁੱਪ 'ਚ ਬੋਲਦਾ ਯਾਰ।
ਉਹ ਬਾਈ ਫੋਨ ਚਾਰਜ ਲੱਗਿਆ ਪਿਆ ਯਾਰ, ਮੈਂ ਇੱਥੋਂ ਨਹੀਂ ਜਾ ਜਾਣਾ ਬਾਈ ਬਣ ਕੇ, ਤੁਸੀਂ ਵਗ ਜਾਓ ਯਾਰ।
ਉਹ ਭਰਾਵਾ ਕਮੇਟੀ ਵਾਲੇ ਫੋਨ ਕਰੀ ਜਾਂਦੇ ਆ, ਮੈਚ ਆਪਣਾ ਯਾਰ, ਪਹਿਲਾਂ ਟੀਮ ਐਂਟਰ ਕਿਉਂ ਕਰਾਈ ਸੀ ਫਿਰ?
ਬਾਈ ਬਣ ਕੇ ਯਾਰ, ਬਾਈ ਭਰਾ ਬਣ ਕੇ ਜਾਇਆ ਨਹੀਂ ਜਾਣਾ, ਮੈਨੂੰ ਪੈ ਜਾਣ ਦਿਓ ਯਾਰ।
ਹੁਣ ਜਾਂਦਾ ਨਹੀਂ ਤੂੰ?
ਨਹੀਂ ਜਾਂਦਾ ਬਾਈ, ਅਗਲੇ ਟੂਰਨਾਮੈਂਟ ਤੇ ਵਗ ਜੂ ਬਾਈ ਬਣ ਕੇ, ਜਾਓ ਯਾਰ, ਮੈਨੂੰ ਸੌਂ ਲੈਣ ਦਿਓ ਯਾਰ।
ਅੱਲਾ ਯਾਰ, ਪਹਿਲਾਂ ਟੀਮ ਕਿਉਂ ਐਂਟਰ ਕਰਾਉਣੇ ਹੁੰਦੇ ਬਾਈ ਯਾਰ, ਅਗਲਾ ਸਾਨੂੰ ਕਹੂਗਾ।
ਬਾਈ ਬਣ ਕੇ ਤੁਸੀਂ ਜਾਓ ਯਾਰ, ਮੈਂ ਸੌਣਾ।
ਚੱਲ ਕੋਈ ਨਾ, ਮਿੰਟੂ ਨੂੰ ਪੁੱਛ ਲੈਂਦੇ ਆ, ਮਿੰਟੂ
ਭਰਾ
ਮਿੰਟੂ ਨਾਲ ਕਰ ਲੈਂਦੇ ਗੱਲ।
ਮਿੰਟੂ ਪੁੱਛ ਲੂਗਾ।
ਬਣ ਕੇ ਵਗ ਜਾਓ ਯਾਰ, ਮੈਨੂੰ ਨੀਂਦ ਪੂਰੀ ਕਰ।
ਆ ਜਾਓ।
ਉਹ ਯਾਰ
ਉਹ ਚੱਲ ਯਾਰ, ਹੁਣ ਇਹਨੇ ਜਾਣਾ ਤਾਂ ਹੈ ਨਹੀਂਗਾ।
ਫੋਨ ਤੇ ਮਾਰੀ ਜਾਂਦਾ ਇਹ ਤਾਂ ਗੱਲਾਂ। ਉਹ ਕਾਕਾ ਜੀ ਟੂਰ ਟੂਰਨਾਮੈਂਟ ਤੇ ਜਾਣਾ ਬਈ, ਹਾਲ ਤਾਂ ਠੀਕ ਹੈ, ਸਾਡਾ ਫੋਨ ਨਹੀਂ ਚੱਕਦਾ ਓਏ, ਨਾ ਗਰੁੱਪ 'ਚ ਬੋਲਦਾ।
ਉਹ ਕੀ ਕੀ ਹਾਲ ਆ ਬਾਈ? ਹਾਂ, ਉਹ ਯਾਰ ਮੈਂ ਮੈਂ ਇੱਥੋਂ ਨਹੀਂ ਜਾਇਆ ਜਾਣਾ ਕਹਿੰਦਾ ਯਾਰ, ਤੁਸੀਂ ਵਗ ਜਾਓ ਯਾਰ।
ਕਿਉਂ ਕਹਾਣੀ 'ਚ ਲੱਤ ਲਾਈ ਹੈ ਤੇਰੀ? ਵਿਹਲਾ ਹੀ ਆ, ਚੱਲ ਵੜ, ਟੀਮ ਕੋ ਐਂਟਰ ਕਰਾਈ ਸੀ ਫਿਰ।
ਉਹ ਯਾਰ ਮੈਂ ਸ਼ਹੀਦੀ ਨਾਲ ਫਿਲਮ ਦੇਖ ਕੇ ਆਉਣੀ ਹੈਗੀ, ਤੁਸੀਂ ਜਾ ਆਓ ਯਾਰ, ਮੰਨਿਆ ਕਰੋ।
ਬਈ ਪਹਿਲਾਂ ਕਹਿ ਜਾਂਦਾ ਅੱਜ ਦੇ ਟੀਮ ਭਰੀ ਆ, ਐਂਟਰੀ ਸਾਥੋਂ ਪਵਾਤੀ, ਉਹ ਪਹਿਲਾਂ ਫੂੰਡੀ ਜਵਾਬ ਦੇ ਗਿਆ, ਹੁਣ ਤੂੰ ਆ
ਉਹ ਯਾਰ ਜਾ ਆ ਯਾਰ ਬਾਈ ਯਾਰ, ਕਿਉਂ ਸਿਰ ਖਾਈ ਜਾਂਦੇ ਹੋ ਯਾਰ, ਗੱਲ ਕਰ ਲੈਣ ਦੋ।
ਉਹ ਕਿਤੇ ਤੁਹਾਡੀ ਘੜੀ ਬਿਜੀ ਤਾਂ ਨਹੀਂ ਉਹ ਤੁਹਾਡੀ ਉਹੀ? ਕਦੇ ਉਹਨੇ ਜਵਾਬ ਦਿੱਤਾ, ਹੁਣ ਤੂੰ ਜਵਾਬ ਦੇਤਾ।
ਨਾ। ਬੰਦੇ ਸੀ ਦਿਹਾੜੀ ਤੇ ਲੈ ਜੇ, ਤਿੰਨ ਜਣੇ ਰਹਿ ਗਏ ਸੀ, ਕਿਵੇਂ ਜਾ ਆਪਣੀ ਟੂਰਨਾਮੈਂਟ ਤੇ ਬਾਈ?
ਓਏ ਮੈਂ ਟਾਈਮ ਤੇ ਹੀ ਬੈਠਾ ਸ਼ਹੀਦੀ ਨੂੰ, ਮੈਂ ਜਾਣਾ ਫਿਲਮ ਦੇਖਣ ਬਠਿੰਡੇ, ਤੁਸੀਂ ਮੰਨ ਲਿਆ ਕਰੋ।
ਉਹ ਤਾਂ ਸਿੱਧੀ ਪੋਸਟਰ ਭੇਜਤਾ ਇਹਨੇ।
ਉਹ ਨਾ ਮਨਦੀਪ ਨੇ ਫੋਨ ਚੱਕਿਆ, ਨਾ ਉਹ ਗਰੁੱਪ 'ਚ ਬੋਲਦਾ ਸੀ, ਉਹਨੂੰ ਘਰੋਂ ਲੈ ਕੇ ਜਾਣਾ ਪਊਗਾ।
ਉਹ ਯਾਰ ਕੋਈ ਨਹੀਂ, ਅਗਲੀ ਵਾਰ ਚੱਲ ਵੜਾਂਗੇ ਕਹਿੰਦਾ ਯਾਰ, ਬਾਈ ਬਣ ਕੇ ਮੈਨੂੰ ਗੱਲ ਕਰ ਲੈਣ ਦੇ, ਮੈਂ ਜਾਣਾਗਾ, ਮੈਂ ਤਿਆਰ ਵੀ ਹੋਣਾ ਹਜੇ, ਵਗ ਜਾਓ ਯਾਰ।
ਐਸੇ ਕੰਮ ਤੇ ਫਿਰ ਗਰਾਊਂਡ 'ਚ ਵੀ ਨਾ ਆਇਆ ਕਰੋ ਬਾਈ, ਛੱਡ ਦੋ ਖੇਡਣਾ, ਫੋਨਾਂ ਤੇ ਹੀ ਹੋ ਜਾਓ।
ਉਹ ਯਾਰ ਉਹ ਲੱਗਿਆ ਹੋਇਆ ਵਿੱਚ ਬਾਈ ਬਣ ਕੇ।
ਲੱਗਿਆ ਵਾ ਨਾਲੇ ਨਾ ਲੱਗਿਆ ਵਾ, ਜਾਂਦਾ ਨਹੀਂ ਹੁਣ।
ਚੱਲ ਫੇਰ ਮਨਦੀਪ ਨੂੰ
ਉਹ ਨਹੀਂ ਜਾਂਦਾ ਬਾਈ ਯਾਰ, ਮੈਂ ਹੱਥ ਬਣਾ ਲਓ ਯਾਰ, ਕਿਉਂ ਐ ਕਰਦੇ ਹੋ?
ਮਨਦੀਪ ਨੂੰ
ਚਲੋ ਯਾਰ, ਇਹ ਵੀ
ਮੈਂ
ਪੁੱਛੀਏ ਫਿਰ।
ਯਾਰ।
ਟਾਈਮ ਤੇ ਹੀ ਬੈਠਾ ਕਿੱਧਰ ਯਾਰ।
ਚੰਗਾ ਬਾਈ ਯਾਰ, ਕਰ ਲੈ ਗੱਲ, ਤੇਰਾ ਕੰਮ ਨਾ ਰਹਿ ਜੇ, ਸਾਡਾ ਕੀ ਆ। ਗਾਹਾਂ ਨੂੰ ਕਹਿੰਦੀ ਨੀ ਆਪਾਂ ਇਹਨਾਂ ਨੂੰ ਯਾਰ, ਉਹਨੂੰ ਪੁੱਛ ਲਓ ਮਨਦੀਪ ਨੂੰ।
ਕਹਿੰਦੀ ਨਹੀਂ ਬਾਈ।
ਉਹ ਮਨਦੀਪ ਟੂਰਨਾਮੈਂਟ ਤੇ ਨਹੀਂ ਜਾਣਾ ਯਾਰ?
ਬਾਈ ਯਾਰ ਕੰਮ ਤੇ ਜਾਂਦਾ ਸੀਗਾ ਮੈਂ ਤਾਂ ਬਾਈ ਯਾਰ।
ਉਹ ਯਾਰ ਪਹਿਲਾਂ ਉਹ ਜਵਾਬ ਦੇ ਗਏ ਯਾਰ, ਟੀਮ ਕੋ ਐਂਟਰ ਕਰਾਈ ਸੀ ਫਿਰ ਯਾਰ, ਜੇ ਕੰਮ ਤੇ ਜਾਣਾ ਯਾਰ।
ਬਾਈ ਯਾਰ ਮੈਂ ਪਹਿਲਾਂ ਹਫ਼ਤਾ ਪਹਿਲਾਂ ਕੰਮ ਪੁੱਛਿਆ ਸੀਗਾ, ਕਿਸੇ ਨੂੰ ਕਿਹਾ ਸੀਗਾ, ਅੱਜ ਉਹਨਾਂ ਨੇ ਕੰਮ ਦੇਤਾ ਪਹਿਲਾ ਦਿਨ ਅੱਜ ਬਾਈ ਯਾਰ।
ਉਹ ਅਸੀਂ ਬੰਦੇ ਤਿੰਨ ਹੀ ਰਹਿ ਗਏ ਬਾਈ ਯਾਰ,
ਨਹੀਂ ਤਾਂ ਬਾਈ ਯਾਰ ਮੈਂ ਵਗ ਜਾਂਦਾ, ਤੈਨੂੰ ਪਤਾ ਹੀ ਆ ਬਾਪੂ ਬਿਮਾਰ ਆ, ਬੇਬੇ ਬਿਮਾਰ ਆ, ਉਹਨਾਂ ਦੀਆਂ ਦਵਾਈਆਂ ਦਾ ਖਰਚਾ ਵੀ ਚੱਕਣਾ ਬਾਈ। ਆਪਾਂ ਤਾਂ ਜੇ ਕੰਮ ਕਰਾਂਗੇ ਇਹਦੇ ਸਿਰ ਤੇ ਹੀ ਘਰ ਚੱਲਦਾ ਬਾਈ ਯਾਰ।
ਓਏ ਉਹ ਤਾਂ ਮੈਂ ਸਮਝਦਾ ਯਾਰ, ਤੇਰੇ ਅੱਗੇ ਬਹੁਤ ਪਲੇਅਰ ਆ ਵਿਚਾਰੇ ਜਿਹੜੇ ਗਰਾਊਂਡ ਤੋਂ ਦੂਰ ਹੋ ਗਏ ਮਜਬੂਰੀਆਂ ਕਰਕੇ, ਪਰ ਸਾਨੂੰ ਪਹਿਲਾਂ ਕਹਿੰਦੇ ਟੀਮ ਕਾਹਤੋਂ ਐਂਟਰ ਕਰੇ, ਕਮੇਟੀ ਵਾਲੇ ਸਾਨੂੰ ਕਹਿਣਗੇ ਯਾਰ, ਗਾਹਾਂ ਵਾਲੇ ਉਹਨਾਂ ਐਂਟਰ ਨਹੀਂ ਕਰਨੀ ਟੀਮ ਆਪਣੀ।
ਉਹ ਤਾਂ ਕਹਿਣਾ
ਬਾਈ ਯਾਰ ਜੀ ਤਾਂ ਮੇਰਾ ਵੀ ਬਹੁਤ ਕਰਦਾ ਖੇਡਣ ਨੂੰ, ਪਰ ਕੀ ਕਰਾਂ, ਮਜਬੂਰੀ ਆ ਬਾਈ ਯਾਰ।
ਉਹ ਮਿੰਟੂ ਕਹਿੰਦਾ ਮੈਂ ਸਹੇਲੀ ਨਾਲ ਜਾਣਾ ਕਿ ਬਠਿੰਡੇ ਫਿਲਮ ਦੇਖਣ, ਫੁੰਡੀ ਊਂ ਜਵਾਬ ਦੇ ਗਿਆ ਕਿ ਮੈਂ ਨੀਂਦਰਾ ਮੈਨੂੰ। ਚੱਲ ਤੇਰੀ ਤਾਂ ਮਜਬੂਰੀ ਆ, ਹੁਣ ਤੈਨੂੰ ਵੀ ਕੀ ਕਹੀਏ ਯਾਰ, ਅਜੇ
ਕੀ ਕਹਿ ਸਕਦੇ।
ਬਾਈ ਤੇ ਕੰਮ ਨਾ ਕਰੂੰਗਾ ਬਾਈ ਯਾਰ, ਮਾਂ ਪਿਓ ਨੂੰ ਖਵਾਊਂਗਾ ਕਿੱਥੋਂ ਬਾਈ?
ਤਾਂ ਤਿੰਨ ਬੰਦੇ ਰਹਿ ਗਏ ਯਾਰ। ਚੱਲ ਤੂੰ ਤਾਂ ਜਾ ਬਾਈ ਕੰਮ ਤੇ ਯਾਰ।
ਨਹੀਂ ਤਾਂ ਬਾਈ ਮੈਂ ਪੱਕਾ ਜਾਂਦਾ ਯਾਰ।
ਕੋਈ ਨਾ ਕੋਈ ਨਾ ਜਾ ਯਾਰ। ਉਹ ਯਾਰ ਨਾ ਜਿਵੇਂ ਫੁੰਡੀ ਨੇ ਕਰੀ ਆ, ਮਿੰਟੂ ਨੇ ਕਰੀ ਆ, ਇਹੋ ਜਿਹੇ ਬੰਦਿਆਂ ਕਰਕੇ ਨਾ ਅੱਜ ਕੱਲ੍ਹ ਟੀਮਾਂ ਨਹੀਂ ਭਰੀਆਂ ਜਾਂਦੀਆਂ ਟੂਰਨਾਮੈਂਟ ਤੇ,
ਨਹੀਂ ਭਰੀ ਜਾਂਦੇ ਬਾਈ,
ਹੂੰ,
ਜਾਣ ਕੇ ਨਹੀਂ ਜਾਂਦੇ ਘਰੇ ਬੈਠੇ। ਚੱਲ ਇਹ ਤਾਂ ਮਜਬੂਰੀ ਆ ਵਿਚਾਰੇ ਦੀ।
ਇਹ ਤਾਂ ਮਜਬੂਰੀ ਹੈ।
ਇਹ ਤਾਂ ਮਜਬੂਰੀ ਹੈ ਯਾਰ।
ਆ ਬਹੁਤ ਪਿੰਡਾਂ 'ਚ ਕਹਿੰਦਾ ਫੋਨਾਂ ਨੇ ਪੱਟ ਤੇ ਲੋਕ ਅੱਜ ਕੱਲ੍ਹ ਯਾਰ, ਤੈਨੂੰ ਮੈਂ ਸਹੀ ਗੱਲ ਦੱਸਾਂ। ਅੱਗੇ ਫਿਲਮ ਦੇਖਣ ਉਹ ਦੇਖ ਲਾ, ਉਹ ਨੀਂਦਰਾ ਹੀ ਕਾਕਾ ਹੀ ਕਿ ਤੁਸੀਂ ਪਹਿਲਾਂ ਹੀ ਐਂਟਰ ਨਾ ਕਰਾਓ ਟੀਮ, ਫਿਰ ਅੱਗੇ ਪਲੇਅਰ ਨਹੀਂ ਉੱਠਦੇ, ਟੀਮਾਂ ਨਹੀਂ ਬਣਦੀਆਂ ਨਰੋਲ ਦੀਆਂ।
ਹੂੰ, ਸਹੀ ਗੱਲ। ਹਾਂ, ਕਮੇਟੀ ਵਾਲੇ ਫੋਨ ਕਰੀ ਜਾਂਦੇ ਤੇਰੇ।
ਪਰ ਐਂ ਕਰ ਯਾਰ, ਕਮੇਟੀ ਵਾਲਿਆਂ ਨੂੰ ਕਹਿ ਕੇ ਨਾ ਫੋਨ ਫਾਨ ਕਰ ਲਓ, ਟੀਮ ਕਟਾ ਦਿਓ ਯਾਰ।
ਕਟਾ ਦਿੰਦੇ ਹੋਰ ਕਹਿ ਕੇ।
ਕਰ ਯਾਰ ਗੁਰਵਿੰਦਰਾ ਫੋਨ
ਫਿਰ ਹੋਰ ਕੀ ਆ।
ਕਰ ਫੋਨ ਫਿਰ ਬਾਈ।
ਕਰਦੇ ਯਾਰ। ਚਲੋ ਯਾਰ ਫਿਰ।